ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਫਿਰ ਬਾਂਹ ਫੜਦੇ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਭੈਣ ਜੀ ਦਲਬੀਰ ਕੌਰ ਨੇ ਫਿਰ ਹੰਬੜਾ ਮਾਰਿਆ, ਫਿਰ ਇਸ ਘਰ ਦੀ ਰੁਕੀ ਹੋਈ ਤਿਆਰੀ ਜਿਹੜੀ ਸੀ ਫਿਰ ਸ਼ੁਰੂ ਕਰਵਾ ਦਿੱਤੀ। ਨਹੀਂ ਤੇ ਗੁਰਮੁਖੋ ਵੇਖੋ ਕਿੰਨੇ ਸੋਹਣੇ ਘਰ ਬਣਾਏ, ਇਹਦੇ ਵਿੱਚ ਵਸਣਾ ਸੀ, ਆਪ ਸੁੱਖ ਲੈਣਾ ਸੀ। ਗੁਰਪ੍ਰੀਤ ਸਿੰਘ ਮਨਪ੍ਰੀਤ ਸਿੰਘ ਨੂੰ ਕਹਿੰਦੇ, ਮੇਰਾ ਹੁਣ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ, ਬਹੁਤ ਸਮਾਂ ਕਮਾਈਆਂ ਕੀਤੀਆਂ ਵੇ, ਪੈਸੇ ਨਾ ਖਰਾਬ ਕਰਿਓ ਮੇਰੇ ਤੇ, ਮੈਂ ਹੁਣ ਵੀਜ਼ਾ ਨਹੀਂ ਲਵਾਉਣਾ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਭੈਣ ਜੀ ਨੂੰ ਕਹਿਣਾ ਆਪਾਂ ਨਵੇਂ ਘਰਾਂ ਦੇ ਵਿੱਚ ਚੱਲੀਏ, ਆਪਣੀ ਉਮਰ ਵੱਧ ਜਾਣੀ ਹੈ। ਗੁਰਮੁਖੋ ਹੋਣੀ ਨੂੰ ਕੁਝ ਮਨਜ਼ੂਰ ਹੋਰ, ਬੜੀ ਮਿਹਨਤ ਕਰਕੇ ਜਿੱਥੇ ਕੰਮ ਰਹਿ ਗਿਆ, ਛੁੱਟ ਗਿਆ, ਡਿੱਗ ਪਿਆ, ਉੱਥੋਂ ਭੈਣ ਜੀ ਦਲਬੀਰ ਕੌਰ ਨੇ ਫਿਰ ਚੁੱਕਿਆ। ਬੱਚਿਆਂ ਨੇ ਬਾਹਰ ਵਾਲਾ ਕੰਮ ਫਿਰ ਚੁੱਕਿਆ। ਕਿੱਥੇ ਬਾਪੂ ਦੇ ਸਿਰ ਤੇ ਗੁਰਮੁਖੋ ਰਾਜ ਹੁੰਦਾ ਪਿਤਾ ਦੇ ਸਿਰ ਤੇ, ਭਰਾਵਾਂ ਦੇ ਸਿਰ ਤੇ ਰਾਜ ਹੁੰਦਾ ਹੈ, ਭੈਣਾਂ ਭਰਾਵਾਂ ਸੰਬੰਧੀਆਂ ਦੇ ਸਿਰ ਤੇ। ਗੁਰਬਾਣੀ ਨੇ ਇਹ ਆਖਿਆ ਕਿ ਜਿੱਥੇ ਸਾਡਾ ਸੱਭਿਆਚਾਰ, ਜਿੱਥੇ ਸਾਡਾ ਰਹਿਣ ਸਹਿਣ, ਅਸੀਂ ਰਹਿਣਾ, ਅਸੀਂ ਕੋਈ ਜੰਗਲੀ ਜੀਵ ਨਹੀਂ, ਅਸੀਂ ਪਰਿਵਾਰਾਂ ਵਾਲੇ, ਅਸੀਂ ਮਨੁੱਖ ਹਾਂ। ਸਾਡੀਆਂ ਆਸਾਂ ਨੇ, ਸਾਡੀਆਂ ਉਮੀਦਾਂ ਨੇ, ਸਾਡੇ ਚਾਅ ਨੇ, ਸਾਡੇ ਸ਼ੌਂਕ ਨੇ। ਜਿੱਥੇ ਦੋਵੇਂ ਬੱਚੇ ਪਿਤਾ ਵੱਲ ਵੇਂਹਦੇ ਸੀ ਕਿ ਸਾਡੇ ਸ਼ੌਂਕ ਪੂਰੇ ਕਰ, ਉੱਥੇ ਗੁਰਮੁਖ ਹੁਣ ਇੱਕ ਦੂਜੇ ਵੱਲ ਭਰਾ ਦੋਵੇਂ ਵੇਂਹਦੇ, ਤੂੰ ਬਾਹਰ ਰਹਿ ਤੇ ਮੈਂ ਘਰ ਰਹਿਣਾ। ਆਖੋ ਸਤਨਾਮ ਸ੍ਰੀ। ਇਹਨੂੰ ਗੁਰਮੁਖੋ ਕਹਿੰਦੇ ਨੇ ਜ਼ਿੰਮੇਵਾਰੀਆਂ ਨਿਭਾਉਣੀਆਂ। ਜੇ ਇੱਕ ਕਵੇ ਮੈਂ ਐ ਨੂੰ ਜਾਂਦਾ, ਮੈਂ ਵੀ ਨਹੀਂ ਜਾਂਦਾ, ਦੂਜਾ ਕਵੇ ਮੈਂ ਵੀ ਨਹੀਂ ਜਾਂਦਾ, ਉਹ ਕੰਮ ਡਿੱਗ ਪੈਂਦੇ ਨੇ, ਉਹ ਉੱਠਦੇ ਨਹੀਂ ਲੋਕ। ਪਰ ਜਿਹੜਾ ਇੱਕ ਕਵੇ ਮੈਂ ਪਿਤਾ ਦੇ ਥਾਂ ਤੇ ਬਹਿਣਾ, ਤੂੰ ਘਰ ਪਰਿਵਾਰ ਵਿੱਚ ਬੈਠ, ਫਿਰ ਮੈਂ ਘਰ ਪਰਿਵਾਰ ਵਿੱਚ ਬਵਾਂਗਾ, ਤੂੰ ਪਿਤਾ ਦੀ ਗੱਦੀ ਤੇ ਬਵੀਂ ਜਾ ਕੇ। ਗੁਰਮੁਖੋ ਇਦਾਂ ਗੁਰੂ ਖੁਸ਼ ਹੁੰਦਾ ਹੈ, ਬਰਕਤਾਂ ਵਸਦੀਆਂ ਨੇ ਆਣ ਕੇ। ਅੱਜ ਦੋਵਾਂ ਭਰਾਵਾਂ ਨੇ ਆਪਣੀ ਮਾਤਾ ਦੇ ਮੋਢੇ ਨਾਲ ਮੋਢਾ ਜੋੜ ਕੇ ਪਿਤਾ ਦੀ ਥਾਂ ਤੇ ਡਿਊਟੀਆਂ ਨਿਭਾਈਆਂ। ਤੇ ਜਦੋਂ ਸਰੋਪਾ ਲੈ ਕੇ ਆਏ ਨਾ ਗੁਰਮੁਖੋ, ਮੁਆਫ ਕਰਨਾ, ਜਦੋਂ ਰੁਮਾਲਾ ਸਾਹਿਬ ਲੈ ਕੇ ਆਏ ਤੇ ਮਾਤਾ ਨੇ ਰੁਮਾਲਾ ਫੜਿਆ ਸਾਹਿਬ, ਰੁਮਾਲਾ ਸਾਹਿਬ ਫੜਿਆ ਤੇ ਪੁੱਤਰ ਉਹਦੇ ਵਿੱਚ ਮਾਇਆ ਰੱਖ ਰਿਹਾ, ਜਿਹੜਾ ਪਿਤਾ ਦਾ ਕੰਮ ਹੁੰਦਾ। ਆਖੋ ਸਤਨਾਮ ਸ੍ਰੀ। ਜੇ ਬੜੇ ਕੰਮ ਕਰਨੇ ਨੇ, ਬਹੁਤ ਕੰਮ ਪਏ ਨੇ। ਛੋਟੇ ਬੱਚਿਆਂ ਨੇ ਵੇਖਣਾ ਸੀ ਦਾਦੇ ਵੱਲ, ਗੁਰਮੁਖੋ ਉਹ ਹੁਣ ਵੇਖਦੇ ਨੇ ਦਾਦੀ ਵੱਲ। ਉਹ ਦੋ ਜ਼ਿੰਮੇਵਾਰੀਆਂ ਭੈਣ ਜੀ ਦੇ ਸਿਰ ਤੇ ਪੈ ਗਈਆਂ ਨੇ। ਇਹ ਬੜੀ ਸਮਝਣ ਵਾਲੀ ਗੱਲ ਹੁੰਦੀ, ਸਮਝਣ ਵਾਲਾ ਵਿਸ਼ਾ ਹੁੰਦਾ ਹੈ। ਕੱਲ੍ਹ ਨੂੰ ਕਿਸੇ ਹੋਰ ਵੇਖੋ, ਇਹ ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਖਿਆ, ਤੂੰ ਇੱਕ ਗੱਲ ਛੱਡ ਦੇ, ਤੇਰੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਪਾਤਸ਼ਾਹ ਦੇ ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ।
ਚਿੰਤਾ ਉਸ ਗੱਲ ਦੀ ਕਰ ਕਹਿੰਦੇ ਜੋ ਕਿਸੇ ਨਾਲ ਵੀ ਨਾ ਵਾਪਰਿਆ ਹੋਵੇ। ਇਹ ਉਹ ਗਾਜ ਸੀ ਜਿਹੜੇ ਮੇਰੇ ਇਕੱਲੇ ਤੇ ਡਿੱਗੀ, ਅੱਜ ਤੱਕ ਕਿਸੇ ਨਾਲ ਨਹੀਂ ਹੋਇਆ। ਕਹਿੰਦੇ ਉਸ ਗੱਲ ਦਾ ਤੂੰ ਫਿਕਰ ਕਰ, ਪਰ ਜਿਹੜਾ ਕਈਆਂ ਨਾਲ ਵਾਪਰਿਆ ਉਸ ਗੱਲ ਦਾ ਫਿਕਰ ਨਾ ਕਰ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵੇਖੀ, ਇੱਕ ਪਰਿਵਾਰ ਬੜਾ ਅਮੀਰ, ਉਸ ਪਰਿਵਾਰ ਨੇ ਕਿਹਾ ਉਹ ਗੱਡੀ ਲੈਣੀ ਹੈ ਜਿਹੜੀ ਸੇਫ ਹੋਵੇ। ਮੈਨੂੰ ਨਾਮ ਨਹੀਂ ਯਾਦ, ਉਹਨਾਂ ਸਵਾ ਕਰੋੜ ਰੁਪਈਏ ਦੀ ਗੱਡੀ ਲਈ, ਜਿਹਦੇ ਵਿੱਚ ਜੇ ਫੈਮਿਲੀ ਬਹਿ ਜੇ ਤੇ ਕੁਝ ਵੀ ਨਹੀਂ ਹੁੰਦਾ। ਸਵਾ ਕਰੋੜ ਰੁਪਈਏ ਦੀ ਗੱਡੀ ਲਈ, ਅੰਦਰ ਏਜੰਸੀ ਵਾਲਿਆਂ ਨੂੰ ਪਾਰਟੀਆਂ ਦਿੱਤੀਆਂ, ਵਧਾਈਆਂ ਦਿੱਤੀਆਂ, ਉਹਨਾਂ ਤਾੜੀਆਂ ਮਾਰੀਆਂ। ਗੱਡੀ ਦੀ ਚਾਬੀ ਫੜੀ, ਗੱਡੀ ਦੀ ਚਾਬੀ ਫੜੀ, ਸਾਰਾ ਹੀ ਪਰਿਵਾਰ ਪਈ ਗੱਡੀ ਲੈਣ ਚਲੇ ਗਿਆ। ਹੁਣ ਗੱਡੀ ਦੀ ਚਾਬੀ ਫੜ ਕੇ ਪੰਜ ਚਾਰ ਜੀ ਜਿਹੜੇ ਸੀ ਵਿੱਚ ਗੱਡੀ ਦੇ ਬਹਿ ਗਏ। ਅਜੇ ਰੋਡ ਤੇ ਚੜ੍ਹਾਈ ਤੇ ਉੱਤੇ ਟਰਾਲਾ ਡਿੱਗ ਪਿਆ। ਆਖੋ ਸਤਨਾਮ ਸ੍ਰੀ। ਟਰਾਲਾ ਡਿੱਗ ਪਿਆ, ਇੱਕ ਪੁੱਤਰ ਛੋਟਾ, ਇੱਕ ਧੀ ਛੋਟੀ, ਦੋਵੇਂ ਜੀ ਆਪ, ਇੱਕ ਨਾਲ ਮਾਤਾ, ਤੇ ਚਾਰੇ ਪੰਜੇ ਵਿੱਚੋਂ ਉਹ ਸਾਰੇ ਖਤਮ ਹੋ ਗਏ। ਸਵਾ ਕਰੋੜ ਦੀ ਗੱਡੀ ਲਈ ਕਿੱਡੇ ਚਾਅ ਦੇ ਨਾਲ। ਗੁਰਮੁਖੋ ਏਡੀ ਰਕਮ ਹੀ ਨਹੀਂ ਜੁੜਦੀ ਕਈ ਵਾਰ, ਕਿੱਡਾ ਅਮੀਰ ਪਰਿਵਾਰ ਹੋਵੇਗਾ। ਤੇ ਗੁਰਮੁਖ ਪਿਆਰਿਓ ਉਹ ਸਾਰੇ ਜੀ ਉਹ ਕ੍ਰੇਨ ਨਾਲ ਕੱਢੇ ਉਹਦੇ ਵਿੱਚੋਂ, ਉਹ ਗੱਡੀ ਗੱਡੀ ਰਹੀ ਨਹੀਂ। ਇਹੋ ਜਿਹੀ ਉੱਤੋਂ ਸੱਟ ਵੱਜੀ, ਟਰਾਲਾ ਉੱਤੇ ਢੇਰੀ ਹੋ ਗਿਆ ਗੱਡੀ ਦੇ ਉੱਤੇ, ਤੇ ਪਰਿਵਾਰ ਖਤਮ ਹੋ ਗਿਆ। ਗੁਰਮੁਖੋ ਜਿਹੜੀ ਮਾਂ ਹੁੰਦੀ ਹੈ ਨਾ, ਜਿਹੜਾ ਪਿਤਾ ਹੁੰਦਾ ਹੈ, ਉਹ ਦੁੱਖ ਮਨਾਉਂਦਾ ਬੱਚਿਆਂ ਦਾ, ਤੇ ਬੱਚੇ ਮਨਾਉਂਦੇ ਨੇ ਮਾਤਾ ਪਿਤਾ ਦੇ। ਤੇ ਜਿੱਥੇ ਸਾਰੇ ਹੀ ਖਤਮ ਹੋ ਜਾਣ, ਪਿੱਛੇ ਰੋਣ ਵਾਲਾ ਵੀ ਨਹੀਂ, ਕੋਈ ਅੱਥਰੂ ਸੁੱਟਣ ਵਾਲਾ ਨਹੀਂ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਗੁਰਮੁਖ ਪਿਆਰਿਓ, ਇਹ ਉਹ ਅਣਹੋਣੀ ਹੋ ਜੇ। ਪਾਤਸ਼ਾਹ ਕਹਿੰਦੇ ਜੇ ਅਣਹੋਣੀ ਕਿਸੇ ਨਾਲ ਵੀ ਨਾ ਵਾਪਰੀ ਹੋਵੇ ਤੇ ਉਹਦੀ ਚਿੰਤਾ ਕਰ, ਬਹਿ ਜਾ, ਚੌਂਕੜਾ ਮਾਰ, ਡਿੱਗ ਪੋ ਭਾਵੇਂ, ਪਰ ਜਿਹੜੀ ਸਾਰਿਆਂ ਨਾਲ ਹੁੰਦੀ ਆਈ ਹੈ ਉਸ ਤੋਂ ਕਦੀ ਡਿੱਗੀ ਨਾ। ਫੇਰ ਉੱਠੀ, ਉੱਠ ਕੇ ਆਪਣੇ ਕੰਮ ਵੇਖ, ਉੱਠ ਕੇ ਆਪਣੇ ਬੱਚੇ ਵੇਖ, ਆਪਣੀਆਂ ਧੀਆਂ ਵੇਖ, ਉੱਠ ਕੇ ਆਪਣਾ ਕਾਰੋਬਾਰ ਵੇਖ, ਤੇ ਉਹ ਨੌ ਮੰਜ਼ਲਾਂ ਵਾਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੱਲ ਵੇਖ। ਜੇ ਇੰਨੇ ਹਿੰਦੂਆਂ ਦੀ ਪਾਤਸ਼ਾਹ ਨੇ ਬਾਂਹ ਫੜ ਲਈ ਤੇ ਬਾਂਹ ਤੇਰੀ ਵੀ ਫੜ ਲੈਣੀ, ਛੱਡਣੀ ਨਹੀਂ ਉਹਨੇ। ਉਹਦੇ ਵੱਲ ਵੇਖ, ਗੁਰੂ ਤੇਗ ਬਹਾਦਰ ਸਾਹਿਬ ਵੱਲ। ਗੁਰਮੁਖ ਪਿਆਰਿਓ, ਬੜਾ ਔਖਾ ਸਮਾਂ ਹੁੰਦਾ, ਪਰ ਪਾਤਸ਼ਾਹ ਕਹਿੰਦੇ ਉੱਠਣਾ ਪੈਂਦਾ।